ਸਤਿ ਸ਼੍ਰੀ ਅਕਾਲ, Punjabi JK24x7 ਨੂੰ ਦੇਖਣ ਵਾਲੇ ਸਾਡੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਮਨਪ੍ਰੀਤ ਕੌਰ। ਦਰਸ਼ਕੋ, ਇਸ ਵਕਤ ਦੀ ਅਪਡੇਟ ਫਤਿਹਗੜ੍ਹ ਸਾਹਿਬ ਤੋਂ ਨਿਕਲ ਕੇ ਸਾਹਮਣੇ ਆ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਫਤਿਹਗੜ੍ਹ ਸਾਹਿਬ ਵਿੱਚ ਯੁੱਧ ਨਸ਼ੇ ਵਿਰੁੱਧ ਮੁਹਿੰਮ ਤਹਿਤ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਤੇ ਇਸ ਦੇ ਨਾਲ ਹੀ ਪੁਲਿਸ ਪ੍ਰਸ਼ਾਸਨ ਨੂੰ ਵੀ ਲੋਕਾਂ ਦਾ ਭਰਪੂਰ ਸਹਿਯੋਗ ਮਿਲ ਰਿਹਾ। ਤੇ ਇਸੇ ਦੇ ਮੱਦੇਨਜ਼ਰ ਤੁਹਾਨੂੰ ਦੱਸ ਦਈਏ ਕਿ ਜਾਣਕਾਰੀ ਮਿਲਦੇ ਹੀ ਜ਼ਿਲ੍ਹਾ ਪੁਲਿਸ ਮੁਖੀ ਸ਼ੁਭਮ ਅਗਰਵਾਲ ਨੇ ਇਸ ਪੂਰੇ ਮਾਮਲੇ ਨੂੰ ਲੈ ਕੇ ਦੱਸਿਆ ਕਿ ਉਹਨਾਂ ਵੱਲੋਂ ਜੋ ਫਤਿਹਗੜ੍ਹ ਸਾਹਿਬ ਵਿਖੇ 277 ਮੁਕੱਦਮੇ ਜੋ ਨਸ਼ਾ ਤਸਕਰ ਸਨ, ਉਹਨਾਂ ਦੇ ਖਿਲਾਫ ਦਰਜ ਕੀਤੇ ਗਏ ਅਤੇ ਇਸ ਦੇ ਨਾਲ ਹੀ 279 ਦੋਸ਼ੀਆਂ ਨੂੰ ਇਸ ਵਕਤ ਤੱਕ ਗ੍ਰਿਫਤਾਰ ਕਰ ਲਿਆ ਗਿਆ ਤੇ ਉਹਨਾਂ ਪਾਸੋਂ ਕਾਫੀ ਭਾਰੀ ਮਾਤਰਾ ਵਿੱਚ ਜੋ ਹੈ ਨਸ਼ੀਲੇ ਪਦਾਰਥ ਵੀ ਬਰਾਮਦ ਕੀਤੇ ਗਏ ਹਨ। ਤੇ ਇਸ ਦੇ ਨਾਲ ਉਹਨਾਂ ਇਹ ਵੀ ਦੱਸਿਆ ਕਿ ਇਸ ਮੁਹਿੰਮ ਦੇ ਤਹਿਤ ਲੋਕਾਂ ਦਾ ਸਾਨੂੰ ਭਰਪੂਰ ਜੋ ਸਹਿਯੋਗ ਮਿਲ ਰਿਹਾ ਹੈ ਤੇ ਲੋਕਾਂ ਨੂੰ ਅਸੀਂ ਜਾਗਰੂਕ ਵੀ ਕਰ ਰਹੇ ਹਾਂ ਤੇ ਇਸ ਦੇ ਨਾਲ ਹੀ ਕਈ ਜੋ ਨਸ਼ੇ ਦੇ ਆਦੀ ਲੋਕ ਸਨ, ਉਹਨਾਂ ਦਾ ਨਸ਼ਾ ਕੇਂਦਰਾਂ ਵਿੱਚ ਇਲਾਜ ਵੀ ਚੱਲ ਰਿਹਾ ਹੈ। ਤੇ ਇਸ ਪੂਰੀ ਮੁਹਿੰਮ ਨੂੰ ਲੈ ਕੇ, ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਨੂੰ ਲੈ ਕੇ ਹੋਰ ਕੀ ਕੁਝ ਕਹਿਣਾ ਸੀ ਜੋ ਫਤਿਹਗੜ੍ਹ ਸਾਹਿਬ ਦੇ ਥਾਣਾ ਮੁਖੀ, ਜ਼ਿਲ੍ਹਾ ਪੁਲਿਸ ਮੁਖੀ ਫਤਿਹਗੜ੍ਹ ਸਾਹਿਬ ਦੇ ਸ਼ੁਭਮ ਅਗਰਵਾਲ ਦਾ, ਆਓ ਉਹ ਵੀ ਸੁਣਦੇ ਹਾਂ।
ਮਾਨਯੋਗ ਮੁੱਖ ਮੰਤਰੀ ਪੰਜਾਬ ਸ਼੍ਰੀ ਭਗਵੰਤ ਸਿੰਘ ਮਾਨ ਜੀ ਐਂਡ ਮਾਨਯੋਗ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਸਰ ਵੱਲੋਂ ਪਿਛਲੇ ਕਰੀਬ 3 ਮਹੀਨਿਆਂ ਤੋਂ ਇੱਕ ਯੁੱਧ ਨਸ਼ਿਆਂ ਵਿਰੁੱਧ, ਇੱਕ ਜੰਗੀ ਪੱਧਰ ਤੇ ਨਸ਼ਿਆਂ ਦੇ ਖਿਲਾਫ ਮੁਹਿੰਮ ਛੇੜੀ ਗਈ ਹੈ। ਉਹਦੇ ਤਹਿਤ ਸਮੇਂ-ਸਮੇਂ ਤੇ ਸਾਨੂੰ ਡਾਇਰੈਕਸ਼ਨਸ ਵੀ ਆਉਂਦੇ ਹੈ ਤੇ ਸਾਡੇ ਅਫਸਰ ਐਜ਼ ਅ ਟੀਮ, ਪੂਰੀ ਟੀਮ ਵਰਕ ਦੇ ਤਰ੍ਹਾਂ ਇਹਦੇ ਵਿੱਚ ਕੰਮ ਕਰ ਰਹੇ ਹੈ। ਤੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਵਿੱਚ ਹੁਣ ਤੱਕ ਪਿਛਲੇ 3 ਮਹੀਨਿਆਂ ਦੇ ਵਿੱਚ ਹੋਈ ਕਾਰਗੁਜ਼ਾਰੀ ਦੇ ਬਾਰੇ ਮੈਂ ਥੋੜ੍ਹਾ ਜਿਹਾ ਤੁਹਾਨੂੰ ਸਾਰਿਆਂ ਨੂੰ ਦੱਸਣਾ ਚਾਹੁੰਦਾ, ਜਿਹਦੇ ਵਿੱਚ ਹੁਣ ਤੱਕ 277, 277 FIR ਹੈ ਨਸ਼ਾ ਤਸਕਰਾਂ ਦੇ ਖਿਲਾਫ ਦਰਜ ਕੀਤੀ ਜਾ ਚੁੱਕੀਆਂ ਹਨ, ਜਿਹਦੇ ਤਹਿਤ 379 ਬੰਦੇ ਜਿਹੜੇ ਹੈਗੇ ਆ, 379 ਪੈਡਲਰਸ ਓਬਲਿਕ ਸਮਗਲਰਸ ਅਸੀਂ ਫੜ ਚੁੱਕੇ ਹਾਂ। ਇਸ ਤੋਂ ਇਲਾਵਾ ਹੁਣ ਤੱਕ 126 ਬੰਦੇ ਜਿਹੜੇ ਹੈਗੇ ਆ ਡੀ ਐਡਿਕਸ਼ਨ ਸੈਂਟਰ 'ਚ ਦਾਖਲ ਕਰਾ ਚੁੱਕੇ, ਯਾਨੀ ਕਿ ਉਹ ਬੰਦੇ ਜਿਹੜੇ ਕਿ ਜਿਨ੍ਹਾਂ ਨੂੰ ਨਸ਼ੇ ਦੀ ਲਤ ਪੈ ਗਈ, ਇਹਨੂੰ ਕੰਜ਼ਿਊਮ ਕਰਦੇ, ਵਿਕਟਿਮ ਹੈ ਇਸ ਪੂਰੇ ਨਸ਼ੇ ਦੀ ਟ੍ਰੇਡ ਦੇ, ਉਹਨਾਂ ਨੂੰ ਅਸੀਂ ਡੀ ਐਡਿਕਸ਼ਨ ਸੈਂਟਰ 'ਚ ਦਾਖਲ ਕਰਾ ਚੁੱਕੇ ਹਾਂ। ਇਸ ਤੋਂ ਇਲਾਵਾ 56 ਬੰਦੇ ਜਿਹੜੇ ਹੈਗੇ ਆ ਓਟ ਸੈਂਟਰ ਦੇ ਵਿੱਚ, ਜਿੱਥੋਂ ਦਵਾਈਆਂ ਮੁਹੱਈਆ ਹੁੰਦੀਆਂ ਜਿਹੜੇ ਕਿ ਨਸ਼ੇ ਪੀਣ ਦੇ ਆਦੀ ਹਨ, ਉਹਨਾਂ ਨੂੰ ਅਸੀਂ ਉੱਥੇ ਉਹਨੂੰ ਰਜਿਸਟ੍ਰੇਸ਼ਨ ਕਰਾ ਚੁੱਕੇ ਹਾਂ। ਇਸ ਤੋਂ ਇਲਾਵਾ ਸਾਡੀ ਲਗਾਤਾਰ 434 ਜਿਹੜੀ ਹੈਗੀ ਆ ਵਿਲੇਜ ਡਿਫੈਂਸ ਕਮੇਟੀਆਂ, ਜਿਹੜੀ ਪਿੰਡ ਲੈਵਲ ਤੇ ਅਸੀਂ ਇਕੱਲੇ ਇਕੱਲੇ ਬੰਦੇ ਨਾਲ ਅਸੀਂ ਇੰਟਰੈਕਟ ਕਰਦੇ ਹਾਂ ਤੇ ਉੱਥੇ ਕਮੇਟੀਆਂ ਬਣਾਈਆਂ, ਜਿਹਦੇ ਵਿੱਚ ਕੋਈ ਵੀ ਨਸ਼ੇ ਨੂੰ ਲੈ ਕੇ ਕੋਈ ਵੀ ਉਹਨਾਂ ਨੂੰ ਇਨਫੋਰਮੇਸ਼ਨ ਆਉਂਦੀ ਹੈ, ਉਹ ਸਾਨੂੰ ਦੱਸਦੀ ਹੈ ਤੇ ਅਸੀਂ ਉਸ ਤੇ ਫਰਦਰ ਕਾਰਵਾਈ ਕਰਦੇ ਹਾਂ। ਇਸੀ ਤਰੀਕੇ ਨਾਲ ਅਸੀਂ ਅਰਬਨ ਏਰੀਆ ਦੇ ਵਿੱਚ, ਕਿਉਂਕਿ ਸਾਡੇ ਕੋਲ ਅਰਬਨ ਏਰੀਆ ਵੀ ਹੈਗਾ, ਟਾਊਨ ਹੈਗਾ, ਉਹਦੇ ਵਿੱਚ ਅਸੀਂ ਟੋਟਲ ਹੁਣ ਤੱਕ 90 ਜਿਹੜੀ ਹੈਗੀ ਆ ਇਸ ਤਰੀਕੇ ਦੀਆਂ ਕਮੇਟੀਆਂ ਬਣਾਈਆਂ ਹਨ। ਇਸ ਤੋਂ ਇਲਾਵਾ ਟੋਟਲ 21 ਪਿੰਡ ਓਬਲਿਕ ਵਾਰਡਾਂ ਦੇ ਵਿੱਚ ਅਸੀਂ ਕੈਮਰੇ ਲਗਾ ਚੁੱਕੇ ਹਾਂ, ਜਿਹੜੇ ਪਿੰਡਾਂ ਦੀ ਫਿਰਨੀਆਂ ਦੇ ਵਿੱਚ, ਤਾਂ ਕਿ ਕੋਈ ਵੀ ਬੰਦੇ ਦੀ ਜਦੋਂ ਮੂਵਮੈਂਟ ਹੁੰਦੀ ਹੈ ਬਾਹਰਲੇ ਬੰਦੇ ਦੀ, ਤੇ ਉਹ ਫਿਰ ਸਾਡੀ ਨਿਗਰਾਨੀ ਹੇਠ ਹੁੰਦੀ ਹੈ, ਕੈਮਰਿਆਂ ਦੇ ਵਿੱਚ ਉਹਨਾਂ ਦੀ ਸਾਰਿਆਂ ਦੀ ਰਿਕਾਰਡਿੰਗ ਹੁੰਦੀ ਹੈ। ਇਸ ਤੋਂ ਇਲਾਵਾ ਹੁਣ ਤੱਕ ਕਰੀਬ 800 ਮੀਟਿੰਗਾਂ ਜਿਹੜੀ ਹੈਗੀ ਹੈ ਐਂਟੀ ਡਰੱਗ ਕੈਂਪੇਨ ਜਾਂ ਸੰਪਰਕ ਮੀਟਿੰਗਾਂ, ਜਿਹੜੀ 800 ਮੀਟਿੰਗਾਂ ਜ਼ਿਲ੍ਹੇ ਦੇ ਵਿੱਚ ਕੀਤੀਆਂ ਜਾ ਚੁੱਕੀਆਂ ਹਨ।
ਤੇ ਕਰੀਬ 120 ਮੀਟਿੰਗਾਂ ਜਿਹੜੀ ਹੈਗੀ ਆ ਸੰਪਰਕ ਦੀਆਂ ਅਸੀਂ ਕਰ ਚੁੱਕੇ ਹਾਂ। ਇਸ ਤੋਂ ਇਲਾਵਾ ਪਿਟ ਐਨਡੀਪੀਐਸ ਦਾ ਵੀ ਅਸੀਂ, ਕਿਉਂਕਿ ਕੁਝ ਇੱਕ ਅਸੀਂ ਕੇਸ ਵੀ ਤਿਆਰ ਕਰਕੇ ਭੇਜਿਆ ਸੀਗਾ ਤੇ ਉਹਨੂੰ ਬਠਿੰਡਾ ਜੇਲ੍ਹ 'ਚ ਬੰਦ ਕਰਾਇਆ, ਜਿਹੜਾ ਕਿ ਵੱਡੇ ਪੱਧਰ ਤੇ ਨਸ਼ੇ ਦੀ ਤਸਕਰੀ ਕਰਦਾ ਸੀ। ਇਸ ਤੋਂ ਇਲਾਵਾ 18 ਟੂਰਨਾਮੈਂਟ ਜ਼ਿਲ੍ਹੇ ਦੇ ਵਿੱਚ ਇਸ ਜਿਹੜੀ ਹੈਗੀ ਆ ਟਾਰਗੇਟ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਕੀਤੇ ਗਏ ਹੈ, ਜਿਹਦੇ ਵਿੱਚ ਦੋ ਵੱਡੀ ਮੈਰਾਥਨ ਵੀ ਆਰਗੇਨਾਈਜ਼ ਕਰਾਈਆਂ ਗਈਆਂ ਹਨ, ਜਿਹਦੇ ਵਿੱਚ ਇੱਕ ਮੰਡੀ ਗੋਬਿੰਦਗੜ੍ਹ ਦੇ ਵਿੱਚ ਸੀਗੀ ਤੇ ਦੂਜੀ ਪਿੱਛੇ ਜਿਹੇ ਫਤਿਹਗੜ੍ਹ ਸਾਹਿਬ 'ਚ ਆਰਗੇਨਾਈਜ਼ ਕਰਾਈ ਸੀ। ਇਸ ਤੋਂ ਇਲਾਵਾ ਸਰਕਾਰ ਵੱਲੋਂ ਇੱਕ ਮਾਨਸ ਐਪ ਜਿਹੜੀ ਹੈਗੀ ਆ ਉਹ ਲਾਈ ਗਈ ਹੈ, ਜਿਹਦੇ ਤਹਿਤ ਕੋਈ ਵੀ ਬੰਦਾ ਜੇ ਉੱਤੇ ਕੋਈ ਵੀ ਟਿਪ ਦਿੰਦਾ ਹੈ ਤੇ ਉਹਦੇ ਤੇ ਅਸੀਂ ਉਹਨੂੰ ਵੈਰੀਫਾਈ ਕਰਦੇ ਹਾਂ ਤੇ ਉਹਦੇ ਤੇ ਐਫਆਈਆਰ ਰਜਿਸਟਰ ਕਰਦੇ ਹਾਂ, ਅੱਗੇ ਕਾਰਵਾਈ ਕਰਦੇ ਹਾਂ। ਇਹਦੇ ਤਹਿਤ ਵੀ ਦੋ ਪਰਚੇ ਜਿਹੜੇ ਹੈਗੇ ਆ ਹੁਣ ਤੱਕ ਦਰਜ ਕੀਤੇ ਜਾ ਚੁੱਕੇ ਹਨ। ਇਸ ਤੋਂ ਇਲਾਵਾ ਸੇਫ ਪੰਜਾਬ, ਜਿਹੜੇ ਕਿ ਮਾਨਯੋਗ ਸੀਐਮ ਸਾਹਿਬ ਵੱਲੋਂ ਇੱਕ helpline number, anti drug helpline number ਚਾਲੂ ਕੀਤਾ ਗਿਆ ਸੀ, ਉਹਦੇ ਤਹਿਤ ਹੁਣ ਤੱਕ 177 ਟਿਪਸ ਸਾਡੇ ਕੋਲ ਆਈਆਂ। ਤੇ ਇਸ ਹੈਲਪਲਾਈਨ ਨੰਬਰ ਦੀ ਖਾਸ ਬਾਤ ਇਹ ਹੈ ਕਿ ਇਹਦੇ ਵਿੱਚ ਜਿਹੜਾ ਕਾਲਰ ਹੁੰਦਾ ਹੈ, ਜਿਹੜਾ ਕੰਪਲੇਨਰ ਹੁੰਦਾ, ਉਹਦੀ ਆਇਡੈਂਟੀਟੀ ਸਾਡੇ ਤੱਕ ਪਹੁੰਚਦੀ ਨਹੀਂ ਹੈਗੀ ਆ, ਪੂਰੀ ਕੌਨਫੀਡੈਂਸ਼ੀਅਲ ਰਹਿੰਦੀ ਉਹਦੀ ਆਇਡੈਂਟੀਟੀ। ਤੇ ਇਹਦੇ ਤਹਿਤ ਵੀ ਹੁਣ ਤੱਕ 64 ਐਫਆਈਆਰ ਹੈ, 64 ਐਫਆਈਆਰ ਹੈ ਦਰਜ ਕੀਤੀਆਂ ਜਾ ਚੁੱਕੀਆਂ। ਇਸ ਤੋਂ ਇਲਾਵਾ ਪਿੰਡਾਂ ਦੇ ਸਹਿਯੋਗ ਦੇ ਨਾਲ, ਗੁਰਦੁਆਰਾ ਸਾਹਿਬ ਦੇ ਸਹਿਯੋਗ ਦੇ ਨਾਲ ਅਸੀਂ ਵੱਖ-ਵੱਖ ਧਾਰਮਿਕ ਸੰਸਥਾਵਾਂ ਦੇ ਵਿੱਚ ਅਨਾਉਂਸਮੈਂਟਾਂ ਕਰਾਈਆਂ ਤੇ ਹੁਣ ਤੱਕ ਇਸ ਤਰੀਕੇ ਦੀ 448 ਅਨਾਉਂਸਮੈਂਟਾਂ ਵੱਖ-ਵੱਖ ਧਾਰਮਿਕ ਅਦਾਰੇ ਜਿਹੜੇ ਹੈਗੇ ਆ, ਜਿਹਦੇ 'ਚ ਆਪਣੇ ਗੁਰਦੁਆਰਾ ਸਾਹਿਬ ਨੇ, ਮੰਦਿਰ ਨੇ, ਇਹਨਾਂ ਵੱਲੋਂ ਕੀਤੀਆਂ ਜਾ ਚੁੱਕੀਆਂ ਹਨ। ਇਸ ਤੋਂ ਇਲਾਵਾ ਜਿਹੜੇ ਕਿ ਬੰਦੇ ਅਸੀਂ ਜਦੋਂ ਨਸ਼ੇ ਦੀ ਤਸਕਰੀ ਕਰਦੇ ਆ ਤੇ ਅਸੀਂ ਉਹਨਾਂ ਨੂੰ ਫੜ ਕੇ ਜੇਲ੍ਹ 'ਚ ਭੇਜ ਦਿੰਦੇ ਆ, ਉਸ ਤੋਂ ਬਾਅਦ ਕਿਉਂਕਿ ਉਹ ਲੀਗਲ ਇੱਕ ਪ੍ਰੋਸੀਜਰ ਹੈ, ਉਹਦੇ ਬਾਅਦ ਉਹ ਬੇਲ ਤੇ ਬਾਹਰ ਆ ਜਾਂਦੇ ਆ। ਤੇ ਉਹਦੇ ਵਿੱਚ ਵੀ ਮੈਂ ਦੱਸਣਾ ਚਾਹੁੰਦਾ ਕਿ ਸਾਰੇ ਹੀ ਪਿੰਡ ਵਾਲਿਆਂ ਨੇ, ਪੂਰੇ ਜ਼ਿਲ੍ਹੇ ਦੇ ਸਾਰੇ ਪਿੰਡ ਵਾਲਿਆਂ ਨੇ ਮਤੇ ਪਾਸ ਕੀਤੇ ਹੋਏ ਹੈ ਕਿ ਅਸੀਂ ਕਿਸੇ ਵੀ ਬੰਦੇ ਨੂੰ ਜਿਹੜਾ ਕਿ ਨਸ਼ੇ ਦੀ ਤਸਕਰੀ ਕਰਦਾ, ਉਹਦੀ ਸ਼ੋਰਿਟੀ ਦੇ ਵਿੱਚ ਜਾਂ ਬਤੌਰ ਬੇਲ ਅਸੀਂ ਉਹਨਾਂ ਦੀ ਬਿਲਕੁਲ ਸਪੋਰਟ ਨਹੀਂ ਕਰਾਂਗੇ। ਤੇ ਇਹਦੇ ਤਹਿਤ ਇਸ ਤੋਂ ਇਲਾਵਾ ਅਸੀਂ ਹੁਣ ਤੱਕ ਟੋਟਲ ਜਿਹੜੇ 33 ਬੰਦੇ ਹੈਗੇ ਆ, ਉਹ ਇਸ ਤਰੀਕੇ ਦੇ ਜਿਹੜੇ ਬੇਲ ਆਊਟ ਕ੍ਰਿਮੀਨਲਸ ਹੈਗੇ, ਜਿਹੜੇ ਬੇਲ ਤੇ ਬਾਹਰ ਆ ਗਏ, ਉਹਨਾਂ ਤੇ ਅਸੀਂ ਨਿਗਰਾਨੀ ਰੱਖਦੇ ਹਾਂ ਸਾਰਿਆਂ ਤੇ। ਤੇ ਅਸੀਂ ਇਹਨੂੰ ਰੈਗੂਲਰਲੀ ਅਸੀਂ ਥਾਣੇ ਤੇ ਵੀ ਬੁਲਾਇਆ ਜਾਂਦਾ ਹੈ, ਇਹਨਾਂ ਨੂੰ ਅਸੀਂ ਵੈਰੀਫਾਈ ਵੀ ਕਰਦੇ ਹਾਂ। ਤੇ ਅਗਰ ਜੇ ਦੁਬਾਰਾ ਇਸ ਤਰੀਕੇ ਦੀ ਕੋਈ ਡਰੱਗ ਟ੍ਰੇਡ ਦੇ ਵਿੱਚ ਇਹਨਾਂ ਦਾ ਇਨਵੋਲਵਮੈਂਟ ਆਉਂਦਾ ਹੈ ਤਾਂ ਅਸੀਂ ਉਹਨਾਂ ਨੂੰ ਫੜ ਕੇ ਦੁਬਾਰਾ ਉਸੇ ਤਰੀਕੇ ਦੀ ਲੀਗਲ ਕਾਰਵਾਈ ਅਮਲ 'ਚ ਲਿਆਂਦੀ ਜਾਂਦੀ ਹੈ। ਇਸ ਤੋਂ ਇਲਾਵਾ ਹੁਣ ਤੱਕ 233 ਗ੍ਰਾਮ, 223 ਗ੍ਰਾਮ ਹੈਰੋਇਨ, 7 ਗ੍ਰਾਮ ਸਮੈਕ, 2.25 kilo opium, 15 kilo poppy husk ਜਿਹੜੇ ਹੈਗੇ ਆ ਤੇ ਇਸ ਤੋਂ ਇਲਾਵਾ ਜਿਹੜੇ ਇੰਜੈਕਸ਼ਨਸ ਹੈਗੇ ਆ 435 ਤੇ ਨਸ਼ੀਲੀ ਗੋਲੀਆਂ ਦੇ ਵਿੱਚ ਜ਼ਿਆਦਾਤਰ ਲੋਮੋਟਿਲ ਦੀ ਜਿਹੜੀਆਂ ਗੋਲੀਆਂ ਆਪਾਂ ਨੂੰ ਤੇ ਟ੍ਰੈਮਾਡੋਲ ਦੀ ਗੋਲੀਆਂ ਜਿਹੜੀਆਂ ਬਰਾਮਦ ਹੋਈਆਂ, ਉਹ 56,329 ਗੋਲੀਆਂ, because ਇੱਥੇ ਸਾਡਾ ਸਿੰਥੈਟਿਕ ਡਰੱਗਸ ਦਾ ਜਿਹੜਾ ਹੈਗਾ ਉਹ ਨਸ਼ਾ ਹੈ, ਜਿਹੜੀ ਬਾਹਰਲੇ ਸਟੇਟਸ ਤੋਂ, ਦੂਜੇ ਸਟੇਟਸ ਤੋਂ ਅਲੱਗ-ਅਲੱਗ ਮੋਡਸ ਆਫ ਟਰਾਂਸਪੋਰਟ ਦੇ ਰਾਹੀਂ ਜ਼ਿਲ੍ਹੇ ਦੇ ਵਿੱਚ ਆਉਂਦਾ ਹੈ। ਤੇ ਪਿੱਛੇ ਜਿਹੇ ਵੀ ਅਸੀਂ ਇੱਕ ਬਹੁਤ ਵੱਡਾ ਕਨਸਾਈਨਮੈਂਟ ਸਾਡੀ ਸੀਆਈਏ ਦੀ ਟੀਮ ਨੇ ਫੜਿਆ ਸੀਗਾ, ਜਦੋਂ ਲੋਮੋਟਿਲ ਦੀ ਕਰੀਬ 30,000 ਗੋਲੀਆਂ ਜਿਹੜੀ ਪਿੱਛੇ ਯੂਪੀ ਸਾਈਡ ਤੋਂ ਆ ਰਹੀ ਸੀਗੀ ਤੇ ਉੱਤੇ ਇੱਕ ਵੱਡੀ ਕਾਰਵਾਈ ਕੀਤੀ ਗਈ ਸੀ। ਇਸ ਤੋਂ ਇਲਾਵਾ 2,80,000 ਰੁਪਏ ਡਰੱਗ ਮਨੀ, 18 ਮੋਟਰਸਾਈਕਲ ਹੈ, ਇੱਕ ਟਰੱਕ ਤੇ ਅੱਠ ਗੱਡੀਆਂ ਵੀ ਆਹ ਸਾਰੀ ਜਿਹੜੀ ਕਿ ਨਸ਼ਾ ਤਸਕਰੀ ਦੇ ਵਿੱਚ ਇਨਵੋਲਵਡ ਸੀਗੇ, ਇਹਨਾਂ ਨੂੰ ਹੁਣ ਤੱਕ ਜਿਹੜਾ ਕਾਬੂ ਕੀਤਾ ਜਾ ਚੁੱਕਾ ਹੈ। ਤੇ ਇਸ ਤੋਂ ਇਲਾਵਾ ਇੱਕ ਪਬਲਿਕ ਦੇ ਵਿੱਚ ਸਾਨੂੰ ਬਹੁਤ ਵਧੀਆ ਇਹਦੀ ਇੱਕ ਫੀਡਬੈਕ ਮਿਲੀ ਹੈ ਤੇ ਕਿਉਂਕਿ ਇਹ ਇੱਕ ਜਰਨੀ ਹੈ, ਇਹ ਕੋਈ ਇੱਕ ਦਿਨ ਦਾ ਐਫਰਟ ਨਹੀਂ ਹੈ, ਇਹ ਤਾਂ ਔਨਗੋਇੰਗ ਸਾਡੀ ਜਿਹੜੀ ਫਾਈਟ ਹੈਗੀ ਆ ਤੇ ਅੱਗੇ ਵੀ ਮੈਨੂੰ ਉਮੀਦ ਹੈ ਕਿ ਪਬਲਿਕ ਦਾ ਇਸੀ ਤਰੀਕੇ ਦਾ ਜਿਹੜਾ ਕੋਆਪਰੇਸ਼ਨ ਹੈ, ਉਹ ਸਾਨੂੰ ਮਿਲਦਾ ਰਹੇਗਾ, ਮੀਡੀਆ ਦੇ ਸੱਜਣਾ ਦਾ ਇਸੀ ਤਰੀਕੇ ਦਾ ਕੋਆਪਰੇਸ਼ਨ ਮਿਲਦਾ ਰਹੂਗਾ। ਤੇ ਇਹ ਸਾਡੀ ਜਿਹੜੀ ਇਹ ਫਾਈਟ ਹੈਗੀ ਹੈ, ਇਹ ਕੋਈ ਪੁਲਿਸ ਦੀ ਇਕੱਲੀ ਫਾਈਟ ਨਹੀਂ ਹੈਗੀ, ਇਹ ਸੁਸਾਇਟੀ ਦੀ ਫਾਈਟ ਹੈ ਤੇ ਇਹਦੇ ਵਿੱਚ ਸਾਰੀ ਸੁਸਾਇਟੀ ਨੂੰ ਨਾਲ ਖੜ ਕੇ ਡਰੱਗਸ ਦੇ ਖਿਲਾਫ ਇੱਕ ਜਿਹੜਾ ਹੈਗਾ, ਜਿਹੜਾ ਅਸੀਂ ਆਲਰੇਡੀ ਠਾਣਿਆ ਹੋਇਆ ਤੇ ਕੰਮ ਕਰ ਰਹੇ ਹਾਂ, ਉਹਦੇ ਤੇ ਲਗਾਤਾਰ ਨਿਰੰਤਰ ਇਸ ਤੇ ਅਸੀਂ ਅੱਗੇ ਵੀ ਕੰਮ ਕਰਦੇ ਰਹਾਂਗੇ। Thank you.